20 ਸਾਲ ਬਾਅਦ ਅਚਾਨਕ ਆਪਣੇ ਸਾਹਮਣੇ ਜੀਜਾ ਜੀ ਨੂੰ ਦੇਖ ਕੇ ਮੇਰਾ ਦਿਲ ਕੀਤਾ ਕਿ ਉਸ ਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਵਾਂ, ਪਰ ਉਸ ਦੀ ਹਾਲਤ ਤੇ ਮੈਨੂੰ ਬਹੁਤ ਤਰਸ ਆਇਆ। ਬਿਮਾਰਾਂ ਵਾਂਗ ਡਿੱਗਦੇ ਹੋਏ ਮੇਰੇ ਕੋਲ ਪਤਾ ਨਹੀਂ ਕਿਵੇਂ ਪਹੁੰਚਿਆ ਸੀ। ਉਹ ਮੇਰੀ ਭੈਣ ਨੂੰ ਇੱਕ ਆਖਰੀ ਵਾਰ ਮਿਲਣਾ ਚਾਹੁੰਦਾ ਸੀ ਤੇ ਮਾਫੀ ਮੰਗਣਾ ਚਾਹੁੰਦਾ ਸੀ, ਮਿੰਨਤਾਂ ਕਰ ਰਿਹਾ ਸੀ, ਪਰ ਮੈਂ ਭੈਣ ਨੂੰ ਦੁਖੀ ਨਹੀਂ ਸੀ ਕਰਨਾ ਚਾਹੁੰਦਾ ਤੇ ਦਫ਼ਤਰ ਹੀ ਨਾ ਗਿਆ। ਪਰ ਇੱਕ ਦਿਨ ਗੇਟ ਖੜਕਿਆ ਤੇ ਦੇਖਿਆ ਤਾਂ। ਦੋਸਤੋ, ਪੂਰੀ ਕਹਾਣੀ ਅੰਤ ਤੱਕ ਜ਼ਰੂਰ ਸੁਣਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਹੁਣੇ ਹੀ ਜ਼ਰੂਰ ਸਬਸਕ੍ਰਾਈਬ ਕਰ ਲਵੋ। ਕਿੰਨਾ ਮੁਸ਼ਕਲ ਹੋ ਜਾਂਦਾ ਕਦੇ-ਕਦੇ ਕੋਈ ਫੈਸਲਾ ਕਰ ਸਕਣਾ। ਜ਼ਿੰਦਗੀ ਜਿਵੇਂ ਕਿਸੇ ਮੁਕਾਮ ਤੇ ਪਹੁੰਚ ਕੇ ਅੱਗੇ ਹੀ ਨਹੀਂ ਵਧਣਾ ਚਾਹੁੰਦੀ। ਬਸ ਦਿਲ ਚਾਹੁੰਦਾ ਹੈ ਕਿ ਸਮਾਂ ਇੱਥੇ ਹੀ ਰੁਕ ਜਾਵੇ ਤੇ ਅਸੀਂ ਆਉਣ ਵਾਲੇ ਸਮੇਂ ਤੋਂ ਆਪਣੇ ਆਪ ਨੂੰ ਬਚਾ ਸਕੀਏ, ਜੋ ਆਪਣੇ ਨਾਲ ਪਤਾ ਨਹੀਂ ਕਿੰਨੇ ਅਣਸੁਲਝੇ ਸਵਾਲ ਲੈ ਕੇ ਆ ਰਿਹਾ। ਪਰ ਅਜਿਹਾ ਕਿੱਥੇ ਹੋ ਸਕਦਾ? ਕਿਸੇ ਦੇ ਚਾਹੁਣ ਨਾਲ ਭਲਾ ਸਮਾਂ ਵੀ ਕਿਤੇ ਰੁਕਦਾ? ਉਸ ਦੀ ਤਾਂ ਆਪਣੀ ਹੀ ਚਾਲ ਹੈ। ਜ਼ਿੰਦਗੀ ਦੇ ਸਵਾਲ ਚਾਹੇ ਜਿੰਨੇ ਉਲਝੇ ਹੋਣ, ਪਰੰਤੂ ਉਹਨਾਂ ਦੇ ਉੱਤਰ ਤਾਂ ਸਾਨੂੰ ਲੱਭਣੇ ਹੀ ਪੈਂਦੇ ਆ। ਮੇਰੀ ਪਤਨੀ ਨੇ ਮੇਰੀ ਸੋਚਾਂ ਦੀ ਲੜੀ ਤੋੜਦੇ ਹੋਏ ਪੁੱਛਿਆ, ਕੀ ਗੱਲ ਹੈ, ਤੁਸੀਂ ਸੌਂ ਕਿਉਂ ਨਹੀਂ ਰਹੇ? ਕੋਈ ਖਾਸ ਗੱਲ ਹੈ? ਦਫ਼ਤਰ ਵਿੱਚ ਕੁਝ ਹੋਇਆ? ਉਸ ਤੋਂ ਮੇਰੀ ਬੇਚੈਨੀ ਦੀ ਵਜ੍ਹਾ ਸਮਝ ਵਿੱਚ ਨਹੀਂ ਸੀ ਆ ਰਹੀ। ਮੈਂ ਜਵਾਬ ਦਿੱਤਾ, ਨਹੀਂ ਨਹੀਂ, ਬਸ ਐਵੇਂ ਨੀਂਦ ਨਹੀਂ ਆ ਰਹੀ, ਤੂੰ ਸੌਂ ਜਾ। ਮੈਂ ਹੌਲੀ ਜਿਹੀ ਥਾਪੜ ਕੇ ਉਸ ਨੂੰ ਤਸੱਲੀ ਦਿੱਤੀ। ਪੂਰੇ ਦਿਨ ਦੀ ਥੱਕੀ ਟੁੱਟੀ ਉਹ ਮਿੰਟਾਂ ਵਿੱਚ ਹੀ ਸੌਂ ਗਈ। ਘੜੀ ਦੀ ਟਿਕ-ਟਿਕ ਨਿਰੰਤਰ ਆਪਣੀ ਆਵਾਜ਼ ਨਾਲ ਮੈਨੂੰ ਬੀਤਦੇ ਸਮੇਂ ਦਾ ਅਹਿਸਾਸ ਕਰਾ ਰਹੀ ਸੀ। ਕੀ ਹੋਵੇਗਾ ਕੱਲ੍ਹ? ਕੱਲ੍ਹ ਜੀਜਾ ਜੀ ਫਿਰ ਮੇਰੇ ਤੋਂ ਪੁੱਛਣਗੇ ਤਾਂ ਮੈਂ ਕੀ ਜਵਾਬ ਦੇਵਾਂਗਾ ਉਹਨਾਂ ਨੂੰ? ਮੇਰੀਆਂ ਨਜ਼ਰਾਂ ਦੇ ਸਾਹਮਣੇ ਉਹਨਾਂ ਦੀ ਤਸਵੀਰ ਘੁੰਮ ਗਈ। ਪਤਾ ਨਹੀਂ ਕਿਵੇਂ ਉਹ ਕੰਬਦੇ ਪੈਰਾਂ ਨਾਲ ਮੇਰੇ ਦਫ਼ਤਰ ਤੱਕ ਆਏ ਸੀ। ਕਿੰਨੇ ਭਰੇ ਹੋਏ ਗਲੇ ਨਾਲ ਉਹਨਾਂ ਨੇ ਕਿਹਾ ਸੀ, ਵਿਕਰਮ, ਹੁਣ ਮੈਂ ਥੱਕ ਗਿਆ ਹਾਂ, ਤਨ ਤੋਂ ਵੀ ਤੇ ਮਨ ਤੋਂ ਵੀ। ਜ਼ਿੰਦਗੀ ਵਿੱਚ ਜੋ ਵੀ ਮੈਂ ਗਲਤੀ ਕੀਤੀ ਸੀ ਉਸ ਦਾ ਪਛਤਾਵਾ ਤਾਂ ਸ਼ਾਇਦ ਹੀ ਹੋ ਸਕੇ, ਪਰ ਇੱਕ ਵਾਰ, ਸਿਰਫ ਇੱਕ ਵਾਰ ਮੈਂ ਰੂਬੀ ਨੂੰ ਮਿਲਣਾ ਚਾਹੁੰਦਾ। ਮਨ ਵਿੱਚ ਹੁਣ ਇੰਨੀ ਸ਼ਕਤੀ ਬਚੀ ਨਹੀਂ ਆ ਕਿ ਮੈਂ ਖੁਦ ਉਸ ਦੇ ਸਾਹਮਣੇ ਜਾ ਸਕਾਂ। ਵਿਕਰਮ, ਬਸ ਇੱਕ ਵਾਰ ਮੈਨੂੰ ਉਸ ਨਾਲ ਮਿਲਵਾ ਦੇ, ਫਿਰ ਸ਼ਾਇਦ ਮੈਂ ਸਕੂਨ ਨਾਲ ਮਰ ਸਕਾਂ। ਮੈਂ ਉਹਨਾਂ ਨੂੰ ਕੀ ਕਹਿੰਦਾ? ਇੱਕ ਵਾਰ ਤਾਂ ਸੋਚਿਆ ਕਿ ਕਹਿ ਦੇਵਾਂ, ਜੀਜਾ ਜੀ, ਤੁਸੀਂ ਜਿਹੜੇ ਰੱਬ ਦੀ ਤਲਾਸ਼ ਵਿੱਚ ਉਸ ਬੇਸਹਾਰਾ ਔਰਤ ਨੂੰ ਇੱਕ ਬੱਚੇ ਦੀ ਜ਼ਿੰਮੇਵਾਰੀ ਦੇ ਨਾਲ ਛੱਡ ਗਏ ਸੀ, ਕੀ ਉਹ ਰੱਬ ਤੁਹਾਨੂੰ ਨਹੀਂ ਮਿਲਿਆ? ਉਸੇ ਨੂੰ ਕਹੋ ਨਾ ਕਿ ਉਹ ਬੀਤੇ ਸਮੇਂ ਨੂੰ ਵਾਪਸ ਲਿਆ ਦੇਵੇ। ਕਿਉਂ ਮਿਲੇਗੀ ਮੇਰੀ ਭੈਣ ਤੁਹਾਨੂੰ? ਜ਼ਿੰਦਗੀ ਦੇ 20 ਸਾਲ ਤਾਂ ਉਸਨੇ ਹੰਝੂਆਂ ਨੂੰ ਆਪਣੇ ਪੱਲੇ ਵਿੱਚ ਲੁਕੋ ਕੇ ਤੁਹਾਡੇ ਤੋਂ ਬਗੈਰ ਕੱਟ ਦਿੱਤੇ। ਹੁਣ ਕਿਹੜੇ ਨਵੇਂ ਹੰਝੂ ਦੇਣ ਦੇ ਲਈ ਤੁਸੀਂ ਮਿਲਣਾ ਚਾਹੁੰਦੇ ਹੋ?
ਪਰ ਨਹੀਂ ਕਹਿ ਸਕਿਆ। ਮੌਤ ਦਾ ਇੰਤਜ਼ਾਰ ਕਰ ਰਹੇ ਉਸ ਵਿਅਕਤੀ ਨਾਲ ਕੋਈ ਸਖਤ ਗੱਲ ਕਹਿਣ ਦੀ ਹਿੰਮਤ ਹੀ ਨਹੀਂ ਹੋਈ ਮੇਰੀ। ਇਹ ਉਹ ਜੀਜਾ ਜੀ ਨਹੀਂ ਸੀ ਜੋ ਕਦੇ ਚਮਕਦੇ ਚਿਹਰੇ ਵਾਲੇ ਸੁਨੱਖੇ ਨੌਜਵਾਨ ਸੀ। ਘਰ ਛੱਡਦੇ ਸਮੇਂ ਜਦੋਂ ਸਾਧੂਆਂ ਵਾਲੇ ਭਗਵੇਂ ਕੱਪੜੇ ਪਾਏ ਸੀ, ਉਦੋਂ ਵੀ ਮੈਂ ਉਹਨਾਂ ਨੂੰ ਦੇਖਿਆ ਸੀ। ਇਸ ਦੁਖਦਾਈ ਵਾਤਾਵਰਨ ਵਿੱਚ ਵੀ ਮੈਨੂੰ ਉਹਨਾਂ ਦਾ ਰੂਪ ਖਿੜਿਆ ਜਿਹਾ ਲੱਗ ਰਿਹਾ ਸੀ। ਪਰ ਅੱਜ ਬਿਮਾਰੀ ਦੇ ਸ਼ਿਕਾਰ ਸਰੀਰ ਦੇ ਨਾਲ ਸਰਕਾਰੀ ਹਸਪਤਾਲ ਦੇ ਬੈੱਡ ਤੇ ਜਾਣ ਲਾਇਕ ਇਹ ਇਨਸਾਨ ਜਿਵੇਂ ਜਿਉਂਦੀ ਲਾਸ਼ ਲੱਗ ਰਿਹਾ ਸੀ। ਪਰੰਤੂ ਮੈਂ ਹੁਣ ਕੀ ਕਰਾਂ? ਉਹਨਾਂ ਦੀ ਹਾਲਤ ਤੋਂ ਪਿਘਲ ਕੇ ਮੈਂ ਉਹਨਾਂ ਨੂੰ ਮੂਕ ਸਹਿਮਤੀ ਤਾਂ ਦੇ ਆਇਆ ਸੀ, ਪਰ ਕਿਵੇਂ ਕਹਾਂ ਦੀਦੀ ਨੂੰ ਤੇ ਕੀ ਕਹਾਂ? 20 ਸਾਲ ਤੋਂ ਦੀਦੀ ਆਪਣੇ ਅੰਦਰ ਪਤਾ ਨਹੀਂ ਕਿੰਨੇ ਤੂਫਾਨਾਂ ਨੂੰ ਸਮੇਟੀ ਚੁੱਪਚਾਪ ਜਿਉਂਦੀ ਰਹੀ ਹੈ। ਜੀਜਾ ਜੀ ਦੇ ਸੰਨਿਆਸ ਲੈਣ ਤੋਂ ਬਾਅਦ ਵੀ ਸ਼ਾਇਦ ਹੀ ਕਿਸੇ ਨੇ ਕਦੇ ਉਹਨਾਂ ਦੇ ਮੂੰਹੋਂ ਜੀਜਾ ਜੀ ਦੀ ਕੋਈ ਸ਼ਿਕਾਇਤ ਸੁਣੀ ਹੋਵੇ। ਉਹ ਤਾਂ ਬਸ ਨਿਰੰਤਰ ਸਮੇਂ ਦੀ ਗਤੀ ਦੇ ਨਾਲ ਕਿਸੇ ਨਦੀ ਦੇ ਵਾਂਗ ਵਹਿੰਦੀ ਹੀ ਜਾ ਰਹੀ ਹੈ। ਨਾ ਕਿਸੇ ਨੂੰ ਕੋਈ ਸ਼ਿਕਵਾ, ਨਾ ਸ਼ਿਕਾਇਤ। ਬੀਤੇ ਸਮੇਂ ਦੀ ਕੋਈ ਵੀ ਝਲਕ ਉਸ ਦੇ ਵਜੂਦ ਵਿੱਚ ਨਹੀਂ ਦਿਖਾਈ ਦਿੰਦੀ। ਅੱਜ ਵੀ ਜੋ ਦੀਦੀ ਨੂੰ ਮਿਲਦਾ, ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕਦਾ। ਹੁਣ ਤਾਂ ਦੀਦੀ ਦੇ ਬੇਟੇ ਅਗਮ ਨੇ ਸਾਰਾ ਘਰ ਸੰਭਾਲਿਆ। ਉਹ ਦੀਦੀ ਦੇ ਨਕਸ਼ੇ ਕਦਮਾਂ ਤੇ ਚੱਲ ਰਿਹਾ। ਉਹੀ ਮਿੱਠੀ ਬੋਲੀ, ਉਹੀ ਅੰਦਾਜ਼, ਉਹੀ ਸੁਪਨਿਆਂ ਨਾਲ ਭਰੀਆਂ ਅੱਖਾਂ ਤੇ ਆਪਣੇ ਫਰਜ਼ਾਂ ਦੇ ਪ੍ਰਤੀ ਦ੍ਰਿੜਤਾ। ਦੀਦੀ ਨੇ ਅਗਮ ਵਿੱਚ ਆਪਣੇ ਸੰਸਕਾਰ ਕੁੱਟ-ਕੁੱਟ ਕੇ ਭਰ ਦਿੱਤੇ ਹਨ। ਉਹਨਾਂ ਦੋਨਾਂ ਦੀ ਜ਼ਿੰਦਗੀ ਕਿਸੇ ਠੰਡੀ ਮਿੱਠੀ ਹਵਾ ਦੇ ਵਾਂਗ ਵਹਿ ਰਹੀ ਹੈ। ਅਜਿਹੇ ਵਿੱਚ ਮੈਂ ਕਿਵੇਂ ਉਹਨਾਂ ਦੋਨਾਂ ਦੀ ਜ਼ਿੰਦਗੀ ਵਿੱਚ ਇੱਕਦਮ ਕੋਈ ਤੂਫਾਨ ਲਿਆ ਦੇਵਾਂ? ਕਿਵੇਂ ਕਹਾਂ ਦੀਦੀ ਨੂੰ ਕਿ ਅੱਜ ਜੀਜਾ ਜੀ ਤੁਹਾਨੂੰ ਮਿਲਣ ਲਈ ਬੇਤਾਬ ਹਨ? ਅਗਮ ਤੇ ਕੀ ਪ੍ਰਭਾਵ ਪਵੇਗਾ ਇਸ ਸਭ ਦਾ? 5 ਸਾਲ ਦਾ ਸੀ ਉਹ, ਜਦੋਂ ਜੀਜਾ ਜੀ ਉਹਨਾਂ ਦੋਨਾਂ ਨੂੰ ਛੱਡ ਕੇ ਸੰਨਿਆਸ ਲੈ ਕੇ ਚਲੇ ਗਏ ਸੀ। ਇਸ ਦੀ ਖਬਰ ਸੁਣਦਿਆਂ ਹੀ ਮੈਂ ਵੀ ਡੈਡੀ ਦੇ ਨਾਲ ਦੀਦੀ ਦੇ ਘਰ ਗਿਆ ਸੀ। 2 ਸਾਲ ਹੀ ਤਾਂ ਵੱਡੀ ਸੀ ਮੇਰੇ ਤੋਂ, ਪਰ ਉਸ ਸਮੇਂ ਮੈਨੂੰ ਉਹਨਾਂ ਨੂੰ ਦੇਖ ਕੇ ਅਜਿਹਾ ਲੱਗਿਆ ਸੀ ਜਿਵੇਂ ਉਹ ਆਪਣੀ ਉਮਰ ਤੋਂ 10 ਸਾਲ ਅੱਗੇ ਨਿਕਲ ਗਈ ਹੋਵੇ। ਜੀਜਾ ਜੀ ਦੇ ਪਿਤਾ ਜੀ ਉਦੋਂ ਜਿਉਂਦੇ ਸੀ। ਉਹਨਾਂ ਦੀ ਹਾਲਤ ਤਾਂ ਦੀਦੀ ਤੋਂ ਵੀ ਬੁਰੀ ਸੀ। ਮੇਰੇ ਡੈਡੀ ਦੇ ਅੱਗੇ ਹੱਥ ਜੋੜ ਕੇ ਉਹਨਾਂ ਨੇ ਕਿਹਾ, ਭਾਈ ਸਾਹਿਬ, ਕਿਵੇਂ ਵੀ ਵਾਪਸ ਲੈ ਆਓ ਉਸ ਨੂੰ। ਉਸਨੇ ਜੋ ਵੀ ਕਰਨਾ ਘਰੇ ਰਹਿ ਕੇ ਕਰੇ। ਆਖਰ ਉਸ ਤੋਂ ਬਿਨਾਂ ਸਾਡਾ ਹੈ ਹੀ ਕੌਣ? ਬਹੂ ਦਾ ਕੀ ਹੋਵੇਗਾ? ਜਵਾਨ ਨੂੰਹ ਨੂੰ ਲੈ ਕੇ ਮੈਂ ਬੁੱਢਾ ਗ੍ਰਹਿਸਤੀ ਦੀ ਗੱਡੀ ਨਹੀਂ ਧੱਕ ਸਕਦਾ। ਮੇਰੀ ਤਾਂ ਉਸਨੇ ਸੁਣੀ ਨਹੀਂ, ਹੁਣ ਤੁਸੀਂ। ਇੰਨਾ ਕਹਿ ਕੇ ਉਹ ਰੋਣ ਲੱਗੇ ਸੀ। ਮੈਂ, ਡੈਡੀ, ਦੀਦੀ ਤੇ ਛੋਟੇ ਜਿਹੇ ਅਗਮ ਨੂੰ ਲੈ ਕੇ ਸਾਰੇ ਉੱਥੇ ਗਏ ਸੀ ਜਿੱਥੇ ਜੀਜਾ ਜੀ ਚਲੇ ਗਏ ਸੀ। ਇੱਕ ਬਹੁਤ ਵੱਡਾ ਮੱਠ ਸੀ, ਪੁਰਾਣਾ ਜਿਹਾ ਮੰਦਰ, ਜਿਸ ਦੇ ਮਹੰਤ ਨੇ ਜੀਜਾ ਜੀ ਨੂੰ ਆਪਣਾ ਚੇਲਾ ਬਣਾਇਆ ਸੀ। ਡੈਡੀ ਨੇ ਬਹੁਤ ਸਮਝਾਇਆ, ਉਸ ਮਹੰਤ ਦੇ ਪੈਰ ਫੜ ਕੇ ਮਿੰਨਤਾਂ ਵੀ ਕੀਤੀਆਂ ਕਿ ਉਹ ਜੀਜਾ ਜੀ ਨੂੰ ਆਜ਼ਾਦ ਕਰ ਦੇਵੇ, ਪਰ ਜਦੋਂ ਆਪਣਾ ਹੀ ਸਿੱਕਾ ਖੋਟਾ ਹੋਵੇ ਤਾਂ ਕੋਈ ਕੀ ਕਰੇ? ਉਸ ਨੂੰ ਤਾਂ ਬੈਠੇ ਬਿਠਾਏ ਚੇਲੇ ਦੇ ਰੂਪ ਵਿੱਚ ਇੱਕ ਮੁਫਤ ਦਾ ਨੌਕਰ ਮਿਲ ਰਿਹਾ ਸੀ।
ਜੀਜਾ ਜੀ ਤਾਂ ਬਸ ਇੱਕ ਹੀ ਰੱਟ ਲਗਾਈ ਬੈਠੇ ਸੀ ਕਿ ਉਹ ਬੁੱਧ ਦੇ ਵਾਂਗ ਸੱਚ ਦੀ ਖੋਜ ਵਿੱਚ ਨਿਕਲੇ ਹਨ, ਹੁਣ ਮਾਇਆ ਦੇ ਬੰਧਨ ਵਿੱਚ ਨਹੀਂ ਫਸ ਸਕਦੇ। ਮਹੰਤ ਵੀ ਡੈਡੀ ਨੂੰ ਸਮਝਾਉਣ ਲੱਗਾ ਕਿ ਜੋ ਮਾਇਆ ਦੇ ਬੰਧਨਾਂ ਨੂੰ ਤੋੜ ਕੇ ਆਇਆ ਹੋਵੇ, ਉਸ ਨੂੰ ਮਾਇਆ ਵੱਲ ਖਿੱਚਣਾ ਪਾਪ ਹੈ। ਹਾਂ, ਜੇਕਰ ਇਸ ਦੀ ਪਤਨੀ ਵੀ ਚਾਹੇ ਤਾਂ ਸਾਧਵੀ ਬਣ ਕੇ ਇੱਥੇ ਰਹਿ ਸਕਦੀ ਹੈ। ਉਸ ਦੀਆਂ ਗੱਲਾਂ ਤੋਂ ਮੈਨੂੰ ਨਫ਼ਰਤ ਜਿਹੀ ਹੋ ਗਈ ਸੀ। ਮੈਂ ਜੀਜਾ ਜੀ ਨੂੰ ਪੁੱਛਿਆ, ਜੀਜਾ ਜੀ, ਇੱਕ ਗੱਲ ਦੱਸੋਗੇ? ਤੁਸੀਂ ਦੁਨੀਆ ਤੋਂ ਅਲੱਗ ਹੋ ਰਹੇ ਹੋ, ਪਰ ਖਾਓਗੇ ਕੀ? ਇਸੇ ਦੁਨੀਆ ਦਾ ਅਨਾਜ ਨਾ? ਤੁਹਾਡੇ ਇਹ ਗੁਰੂ ਪਾਣੀ ਕਿੱਥੋਂ ਦਾ ਪੀਂਦੇ ਆ? ਇਸੇ ਦੁਨੀਆ ਦਾ ਜਾਂ ਕਿਸੇ ਹੋਰ ਸੰਸਾਰ ਤੋਂ ਆਉਂਦਾ ਇਹਨਾਂ ਦੇ ਪੀਣ ਲਈ? ਕੀ ਰੱਬ ਵੀ ਲੱਭਣ ਦੀ ਕੋਈ ਚੀਜ਼ ਹੈ? ਕੀ ਰੱਬ ਕੋਈ ਵਸਤੂ ਹੈ ਜਿਸ ਨੂੰ ਤੁਸੀਂ ਲੱਭਣ ਜਾ ਰਹੇ ਹੋ? ਉਹ ਤਾਂ ਇਨਸਾਨ ਦੇ ਕਰਮਾਂ ਵਿੱਚ, ਉਸ ਦੀ ਚੇਤਨਾ ਵਿੱਚ, ਉਸ ਦੇ ਆਲੇ ਦੁਆਲੇ ਵਿੱਚ ਸਮਾਇਆ ਹੋਇਆ। ਫਿਰ ਉਸ ਨੂੰ ਲੱਭਣਾ ਕੀ ਆ? ਤੇ ਕਿਉਂ ਕਿਉਂ ਇਹਨਾਂ ਢੋਂਗੀਆਂ ਦੇ ਜਾਲ ਵਿੱਚ ਫਸ ਕੇ ਤੁਸੀਂ ਆਪਣੀ ਗ੍ਰਹਿਸਥੀ ਤਬਾਹ ਕਰ ਰਹੇ ਹੋ? ਇਸ ਛੋਟੇ ਜਿਹੇ ਬੱਚੇ, ਆਪਣੇ ਬਜ਼ੁਰਗ ਬੁੱਢੇ ਬਾਪ ਨੂੰ ਛੱਡ ਕੇ ਤੁਹਾਨੂੰ ਕਿਤੇ ਹੋਰ ਰੱਬ ਨਜ਼ਰ ਆ ਰਿਹਾ? ਇਹ ਵੀ ਸਮਝ ਨਹੀਂ ਆ ਰਿਹਾ ਕਿ ਇਹ ਦੀਦੀ ਨੂੰ ਵੀ ਇੱਥੇ ਰਹਿਣ ਲਈ ਕਹਿ ਰਿਹਾ। ਇਸ ਇਸ਼ਾਰੇ ਨੂੰ ਤਾਂ ਸਮਝੋ। ਪਰ ਉਹਨਾਂ ਨੇ ਨਾ ਸਮਝਣਾ ਸੀ ਤੇ ਨਾ ਹੀ ਸਮਝੇ। ਉਲਟਾ ਉਹ ਮਹੰਤ ਤੇ ਉਸਦੇ ਚੇਲੇ ਸਾਡੇ ਨਾਲ ਲੜਨ ਲਈ ਤਿਆਰ ਹੋ ਗਏ। ਮੈਂ ਤਾਂ ਸ਼ਾਇਦ ਲੜ ਵੀ ਪੈਂਦਾ, ਪਰ ਦੀਦੀ ਨੇ ਮੈਨੂੰ ਰੋਕ ਦਿੱਤਾ। ਉਹਨਾਂ ਨੇ ਮੈਨੂੰ ਫੜਦੇ ਹੋਏ ਡੈਡੀ ਨੂੰ ਕਿਹਾ, ਚਲੋ ਡੈਡੀ, ਇਹਨਾਂ ਨੇ ਜੋ ਲੱਭਣਾ ਲੱਭ ਲੈਣ, ਮੈਂ ਇਹਨਾਂ ਨੂੰ ਨਹੀਂ ਰੋਕਾਂਗੀ। ਵੈਸੇ ਵੀ ਧੱਕੇ ਨਾਲ ਕਿਸੇ ਇਨਸਾਨ ਨੂੰ ਬੰਨ੍ਹ ਕੇ ਗ੍ਰਹਿਸਥੀ ਦੀ ਗੱਡੀ ਨਹੀਂ ਚਲਾਈ ਜਾ ਸਕਦੀ। ਤੇ ਫਿਰ ਦੀਦੀ ਦੇ ਕਹਿਣ ਤੇ ਅਸੀਂ ਵਾਪਸ ਆ ਗਏ ਸੀ। ਉਦੋਂ ਡੈਡੀ ਨੇ ਦੀਦੀ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਰੋਂਦੇ ਹੋਏ ਕਿਹਾ ਸੀ, ਚੱਲ ਬੇਟਾ, ਘਰ ਚੱਲ, ਹੁਣ ਕੀ ਹੈ ਤੇਰੇ ਲਈ ਇੱਥੇ? ਚੱਲ, ਮਾਂ ਦੇ ਕੋਲ ਰਹੇਂਗੀ ਤਾਂ ਸ਼ਾਇਦ ਤੇਰਾ ਵੀ ਦੁੱਖ ਕੁਝ ਘੱਟ ਹੋ ਜਾਵੇਗਾ। ਡੈਡੀ, ਤੁਸੀਂ ਮੈਨੂੰ ਕਦੇ ਵੀ ਕਾਇਰਤਾ ਦਾ ਪਾਠ ਤਾਂ ਪੜ੍ਹਾਇਆ ਹੀ ਨਹੀਂ ਸੀ, ਫਿਰ ਅੱਜ ਕਿਉਂ? ਉਸ ਹਾਲਤ ਵਿੱਚ ਵੀ ਦੀਦੀ ਦੀ ਆਵਾਜ਼ ਵਿੱਚ ਲੁਕੀ ਦ੍ਰਿੜਤਾ ਦੇਖ ਕੇ ਅਸੀਂ ਦੋਨੋਂ ਹੀ ਹੈਰਾਨ ਸੀ। ਦੀਦੀ ਫਿਰ ਕਹਿਣ ਲੱਗੀ, ਡੈਡੀ, ਮੇਰੇ ਪਤੀ ਨੇ ਆਪਣੇ ਫਰਜ਼ਾਂ ਤੋਂ ਮੂੰਹ ਮੋੜ ਲਿਆ, ਪਰ ਕੀ ਮੈਂ ਵੀ ਉਹਨਾਂ ਦੀ ਤਰ੍ਹਾਂ ਹਾਰ ਕੇ ਮੂੰਹ ਲੁਕੋ ਕੇ ਬੈਠ ਜਾਵਾਂ? ਨਹੀਂ ਡੈਡੀ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ। ਤੁਹਾਡੇ ਨਾਲ ਤਾਂ ਵਿਕਰਮ ਹੈ, ਮੰਮੀ ਹਨ, ਪਰ ਇੱਥੇ ਵੀ ਤਾਂ ਮੇਰੇ ਪਿਤਾ ਸਮਾਨ ਸਹੁਰਾ ਹੈ। ਕੀ ਉਹਨਾਂ ਨੂੰ ਇਸ ਤਰ੍ਹਾਂ ਇਕੱਲਾ ਛੱਡ ਕੇ ਮੈਂ ਉੱਥੇ ਸੁਖੀ ਰਹਿ ਸਕਾਂਗੀ? ਤੇ ਫਿਰ ਅਗਮ ਤਾਂ ਹੈ ਨਾ ਮੇਰੇ ਕੋਲ। ਕਿਸੇ ਦੇ ਤੁਰ ਜਾਣ ਨਾਲ ਜ਼ਿੰਦਗੀ ਖਤਮ ਤਾਂ ਨਹੀਂ ਹੋ ਜਾਂਦੀ। ਤੁਸੀਂ ਜਾਓ ਤੇ ਇਸ ਵਿਸ਼ਵਾਸ ਦੇ ਨਾਲ ਜਾਓ ਕਿ ਮੈਂ ਇੱਥੇ ਠੀਕ ਰਹਾਂਗੀ।
ਇਹ ਤਾਂ ਮੈਂ ਨਹੀਂ ਕਹਿ ਸਕਦੀ ਕਿ ਮੈਨੂੰ ਕੋਈ ਦੁੱਖ ਨਹੀਂ ਆ, ਪਰ ਦੋ ਦੋ ਇਨਸਾਨਾਂ ਦੇ ਜੀਵਨ ਨੂੰ ਸਹਾਰਾ ਦੇਣ ਵਿੱਚ ਇਹ ਦੁੱਖ ਪੱਕਾ ਘੱਟ ਜ਼ਰੂਰ ਹੋ ਜਾਵੇਗਾ। ਡੈਡੀ ਨੇ ਲੱਖ ਸਮਝਾਇਆ, ਪਰ ਦੀਦੀ ਸ਼ੁਰੂ ਤੋਂ ਹੀ ਜ਼ਿੱਦੀ ਸੀ ਤੇ ਇਸ ਵਾਰ ਉਸ ਦੀ ਜ਼ਿੱਦ ਤਾਂ ਜਾਇਜ਼ ਸੀ। ਅਸੀਂ ਦੋਨੋਂ ਪਿਓ ਪੁੱਤਰ ਚਾਹ ਕੇ ਵੀ ਕੁਝ ਨਾ ਕਰ ਸਕੇ ਤੇ ਥੱਕ ਹਾਰ ਕੇ ਘਰ ਵਾਪਸ ਆ ਗਏ। ਫਿਰ ਹੌਲੀ-ਹੌਲੀ ਦੀਦੀ ਨੇ ਖੁਦ ਨੂੰ ਸੰਭਾਲਿਆ। ਅਜਿਹੇ ਸਮੇਂ ਵਿੱਚ ਉਹਨਾਂ ਦੀ ਪੜ੍ਹਾਈ ਉਹਨਾਂ ਦੇ ਕੰਮ ਆਈ। ਪਹਿਲਾਂ ਉਹਨਾਂ ਨੇ ਕੁਝ ਆਸ-ਪਾਸ ਦੇ ਬੱਚਿਆਂ ਨੂੰ ਵੈਸੇ ਹੀ ਮਨ ਪਰਚਾਉਣ ਦੇ ਲਈ ਪੜ੍ਹਾਉਣਾ ਸ਼ੁਰੂ ਕੀਤਾ। ਹੌਲੀ-ਹੌਲੀ ਪਿੰਡ ਦੇ ਲੋਕਾਂ ਨੇ ਹੀ ਜ਼ੋਰ ਦੇਣਾ ਸ਼ੁਰੂ ਕੀਤਾ ਕਿ ਉਹ ਸਕੂਲ ਖੋਲ੍ਹ ਲਵੇ ਤਾਂ ਕਿ ਬੱਚਿਆਂ ਨੂੰ ਸੰਪੂਰਨ ਸਿੱਖਿਆ ਮਿਲ ਸਕੇ। ਇਹ ਗੱਲ ਉਹਨਾਂ ਨੂੰ ਵੀ ਪਸੰਦ ਆਈ ਤੇ ਆਪਣੀ ਹੀ ਥੋੜ੍ਹੀ ਜਿਹੀ ਜ਼ਮੀਨ ਵਿੱਚ ਉਹਨਾਂ ਨੇ ਕੰਧਾਂ ਖੜ੍ਹੀਆਂ ਕਰਕੇ ਟੀਨ ਦਾ ਸ਼ੈੱਡ ਪਵਾ ਲਿਆ ਤੇ ਫਿਰ ਪ੍ਰਾਇਮਰੀ ਸਕੂਲ ਖੋਲ੍ਹ ਲਿਆ, ਜੋ ਅੱਜ 12ਵੀਂ ਤੱਕ ਦੇ ਬੱਚਿਆਂ ਦੇ ਲਈ ਸਿੱਖਿਆ ਦਾ ਮੰਨਿਆ ਹੋਇਆ ਸਾਧਨ ਹੈ। ਦੀਦੀ ਨੇ ਉਹ ਸਭ ਕੁਝ ਕਰਕੇ ਦਿਖਾ ਦਿੱਤਾ ਜੋ ਸ਼ਾਇਦ ਜੀਜਾ ਜੀ ਨਾਲ ਰਹਿੰਦੇ ਤਾਂ ਉਹ ਨਹੀਂ ਸੀ ਕਰ ਸਕਦੇ। ਆਪਣੇ ਰੁਝੇਵਿਆਂ ਵਿੱਚ ਦੀਦੀ ਆਪਣਾ ਸੁੱਖ ਦੁੱਖ ਸਭ ਕੁਝ ਭੁੱਲਦੀ ਜਾ ਰਹੀ ਸੀ। ਜੀਜਾ ਜੀ ਦੇ ਸੰਨਿਆਸ ਲੈਣ ਤੋਂ ਬਾਅਦ ਉਹਨਾਂ ਦੇ ਪਿਤਾ ਜੀ 8 ਸਾਲ ਤੱਕ ਜਿਉਂਦੇ ਰਹੇ। ਦੀਦੀ ਉਹਨਾਂ ਦੀ ਸੇਵਾ ਇਸ ਤਰ੍ਹਾਂ ਕਰਦੀ ਕਿ ਜੇਕਰ ਉਹਨਾਂ ਦੀ ਖੁਦ ਦੀ ਬੇਟੀ ਵੀ ਹੁੰਦੀ ਤਾਂ ਸ਼ਾਇਦ ਉਹ ਵੀ ਨਾ ਕਰ ਸਕਦੀ। ਫਿਰ ਵੀ ਇਕਲੌਤੇ ਪੁੱਤਰ ਦਾ ਘਰ ਛੱਡ ਕੇ ਜਾਣਾ ਉਹਨਾਂ ਦੇ ਲਈ ਅਜਿਹਾ ਰੋਗ ਬਣ ਗਿਆ ਕਿ ਉਹ ਜ਼ਿਆਦਾ ਦਿਨ ਨਹੀਂ ਰਹਿ ਸਕੇ। ਦੀਦੀ ਹੁਣ ਸਾਡੇ ਕੋਲ ਵੀ ਘੱਟ ਹੀ ਆ ਸਕਦੀ ਸੀ। ਮੇਰੇ ਵਿਆਹ ਤੋਂ ਬਿਨਾਂ ਉਹ ਕਦੇ ਕਦਾਈ ਹੀ ਇੱਥੇ ਰੁਕੀ ਹੋਵੇਗੀ। ਡੈਡੀ ਹੀ ਅਕਸਰ ਉਹਨਾਂ ਦੇ ਘਰ ਚਲੇ ਜਾਂਦੇ ਤੇ ਉੱਥੋਂ ਵਾਪਸ ਆ ਕੇ ਕਈ ਕਈ ਦਿਨ ਉਦਾਸ ਰਹਿੰਦੇ। ਅਕਸਰ ਡੈਡੀ ਮੈਨੂੰ ਕਹਿੰਦੇ, ਕੀ ਦੱਸਾਂ ਵਿਕਰਮ, ਹੋਰ ਤਾਂ ਸਭ ਠੀਕ ਆ, ਪਰ ਜਿਸ ਧੀ ਨੂੰ ਇੰਨੇ ਲਾਡਾਂ ਨਾਲ ਪਾਲਿਆ ਸੀ, ਉਸ ਨੂੰ ਇੰਨਾ ਕੰਮ ਕਰਦੇ ਦੇਖ ਮੇਰੀ ਛਾਤੀ ਫਟ ਜਾਂਦੀ ਹੈ। ਪਰ ਇਹ ਤਾਂ ਹੈ ਕਿ ਉਹ ਮੇਰੀ ਲਾਇਕ ਧੀ ਹੈ। ਹੋਰ ਕੋਈ ਹੁੰਦਾ ਤਾਂ ਹੁਣ ਤੱਕ ਟੁੱਟ ਕੇ ਬਿਖਰ ਗਿਆ ਹੁੰਦਾ। ਪਰ ਉਸਦਾ ਤਾਂ ਜਿਹੋ ਜਿਹਾ ਨਾਮ ਹੈ ਉਹੋ ਹੀ ਗੁਣ, ਬਿਲਕੁਲ ਕਿਸੇ ਨਦੀ ਦੇ ਵਾਂਗ। ਨਾ ਉਹ ਰੁੱਸਣਾ ਜਾਣਦੀ ਹੈ ਨਾ ਮਨਾਉਣਾ। ਤੇ ਇਹ ਸੱਚ ਵੀ ਸੀ। ਇੰਨੇ ਦਿਨਾਂ ਬਾਅਦ ਮੈਨੂੰ ਯਾਦ ਨਹੀਂ ਕਿ ਕਦੇ ਦੀਦੀ ਨੇ ਜੀਜਾ ਜੀ ਦਾ ਜ਼ਿਕਰ ਵੀ ਕੀਤਾ ਹੋਵੇ। ਜੇਕਰ ਕੋਈ ਦੂਸਰਾ ਉਸ ਦੇ ਸਾਹਮਣੇ ਇਸ ਬਾਰੇ ਗੱਲ ਕਰਦਾ ਤਾਂ ਉਹ ਤੁਰੰਤ ਜਾਂ ਤਾਂ ਗੱਲ ਦਾ ਵਿਸ਼ਾ ਬਦਲ ਦਿੰਦੀ ਜਾਂ ਫਿਰ ਉੱਥੋਂ ਉੱਠ ਕੇ ਚਲੀ ਜਾਂਦੀ। ਆਪਣੇ ਜੀਵਨ ਦੀ ਹਰ ਜ਼ਿੰਮੇਵਾਰੀ ਉਹਨਾਂ ਨੇ ਬਖੂਬੀ ਨਿਭਾਈ। ਅਗਮ ਨੇ MBA ਕਰਨ ਤੋਂ ਬਾਅਦ ਨੇੜੇ ਦੇ ਹੀ ਇੱਕ ਸ਼ਹਿਰ ਵਿੱਚ ਆਪਣਾ ਇੱਕ ਚੰਗਾ ਬਿਜ਼ਨਸ ਖੜ੍ਹਾ ਕਰ ਲਿਆ। ਦੀਦੀ ਸਕੂਲ ਦੇਖਦੀ ਸੀ। ਅਗਮ ਨੂੰ ਉਹ ਕਿਸੇ ਵੀ ਕੀਮਤ ਤੇ ਆਪਣੇ ਤੋਂ ਦੂਰ ਨਹੀਂ ਭੇਜਣਾ ਚਾਹੁੰਦੀ ਸੀ। ਦੀਦੀ ਹੁਣ ਜ਼ਿੰਦਗੀ ਦੇ ਸਮਤਲ ਵਿੱਚ ਆ ਕੇ ਸ਼ਾਂਤ ਨਦੀ ਬਣ ਗਈ ਸੀ। ਹੁਣ ਉਸ ਦੇ ਪ੍ਰਵਾਹ ਵਿੱਚ ਵੇਗ ਨਹੀਂ ਸੀ, ਸਗੋਂ ਸ਼ਾਂਤੀ ਸੀ, ਸਥਿਰਤਾ ਸੀ। ਤੇ ਇਹੀ ਮੇਰੀ ਸਮੱਸਿਆ ਦਾ ਕਾਰਨ ਵੀ ਸੀ।
ਕਿ ਕਿਤੇ ਮੇਰੀ ਇੱਕ ਗਲਤੀ ਉਸ ਸ਼ਾਂਤ ਭੈਣ ਦੇ ਅੰਦਰ ਤੂਫਾਨ ਨੂੰ ਸੱਦਾ ਨਾ ਦੇ ਦੇਵੇ। 20 ਸਾਲ ਦੇ ਅਖੰਡ ਤਪ ਦੇ ਫਲਸਰੂਪ ਦੀਦੀ ਨੇ ਜੀਵਨ ਵਿੱਚ ਜੋ ਥੋੜ੍ਹਾ ਜਿਹਾ ਸੁੱਖ ਹਾਸਲ ਕੀਤਾ ਸੀ, ਕਿਤੇ ਮੇਰੀ ਇੱਕ ਭੁੱਲ ਦੇ ਨਾਲ ਉਹ ਫਿਰ ਤੋਂ ਦੁੱਖ ਨਾ ਬਣ ਜਾਵੇ। ਮੇਰੀ ਬੇਚੈਨੀ ਵੱਧਦੀ ਜਾ ਰਹੀ ਸੀ। ਮੈਨੂੰ ਨੀਂਦ ਨਹੀਂ ਸੀ ਆ ਰਹੀ। ਪਤਨੀ ਨੇ ਉੱਠਦੇ ਹੀ ਪੁੱਛਿਆ, ਬਈ ਤੁਸੀਂ ਹਜੇ ਤੱਕ ਜਾਗ ਰਹੇ ਹੋ? ਪੂਰੀ ਰਾਤ ਨਹੀਂ ਸੁੱਤੇ? ਘੜੀ ਵੱਲ ਦੇਖਿਆ ਤਾਂ 5 ਵੱਜ ਰਹੇ ਸੀ। ਮੇਰੀਆਂ ਅੱਖਾਂ ਲਾਲ ਹੋ ਰਹੀਆਂ ਸੀ। ਕੀ ਗੱਲ ਹੈ, ਤੁਸੀਂ ਪੂਰੀ ਰਾਤ ਜਾਗਦੇ ਰਹੇ ਹੋ, ਮੈਨੂੰ ਕਿਉਂ ਨਹੀਂ ਦੱਸਦੇ? ਆਖਰ ਗੱਲ ਕੀ ਹੈ? ਪਤਨੀ ਨੂੰ ਵੀ ਮੇਰੀ ਹਾਲਤ ਦਾ ਅੰਦਾਜ਼ਾ ਹੋ ਗਿਆ ਸੀ। ਮੈਂ ਚਾਹ ਕੇ ਵੀ ਹੁਣ ਉਸ ਤੋਂ ਕੁਝ ਲੁਕਾਉਣਾ ਨਹੀਂ ਸੀ ਚਾਹੁੰਦਾ। ਮੇਰੀ ਆਵਾਜ਼ ਭਾਰੀ ਹੋ ਗਈ ਸੀ, ਅੱਖਾਂ ਵੀ ਨਮ ਹੋ ਗਈਆਂ ਸੀ। ਮੈਂ ਇੰਨਾ ਹੀ ਕਿਹਾ, ਨੀਲੂ ਤੁਸੀਂ। ਇੰਨਾ ਕਹਿ ਕੇ ਨੀਲੂ ਇੱਕਦਮ ਪਰੇਸ਼ਾਨ ਹੋ ਗਈ। ਤੁਹਾਡੀਆਂ ਅੱਖਾਂ ਵਿੱਚ ਹੰਝੂ ਤੇ ਫਿਰ ਵੀ ਮੇਰੇ ਤੋਂ ਆਪਣੀ ਪਰੇਸ਼ਾਨੀ ਲੁਕੋ ਰਹੇ ਹੋ। ਸ਼ਾਇਦ ਉਹ ਪਰੇਸ਼ਾਨੀ ਸਾਡੇ ਪਿਆਰ ਤੇ ਵਿਸ਼ਵਾਸ ਤੋਂ ਉੱਪਰ ਹੈ, ਹੈ ਨਾ? ਉਸ ਨੂੰ ਸ਼ਾਇਦ ਮੇਰੀ ਚੁੱਪ ਪਰੇਸ਼ਾਨ ਕਰ ਰਹੀ ਸੀ। ਮੈਂ ਉਸ ਦੀ ਗੋਦ ਵਿੱਚ ਸਿਰ ਰੱਖਦੇ ਹੋਏ ਕਿਹਾ, ਨਹੀਂ ਨੀਲੂ, ਅਜਿਹੀ ਗੱਲ ਨਹੀਂ ਆ। ਦਰਅਸਲ ਪਰੇਸ਼ਾਨੀ ਹੀ ਅਜਿਹੀ ਹੈ ਕਿ ਸਮਝ ਨਹੀਂ ਆਉਂਦਾ ਕਿ ਕੀ ਕਰਾਂ। ਫਿਰ ਉਹ ਜਿੱਦੀ ਆਵਾਜ਼ ਵਿੱਚ ਕਹਿਣ ਲੱਗੀ, ਤਾਂ ਮੈਨੂੰ ਦੱਸੋ ਨਾ। ਹੁਣ ਲੁਕੋਇਆ ਨਹੀਂ ਸੀ ਜਾ ਸਕਦਾ। ਮੈਂ ਕਿਹਾ, ਕੱਲ੍ਹ ਦਫ਼ਤਰ ਵਿੱਚ ਜੀਜਾ ਜੀ ਆਏ ਸੀ। ਇੰਨਾ ਸੁਣ ਕੇ ਉਹ ਵੀ ਚੌਂਕ ਗਈ ਸੀ। ਕੀ ਜੀਜਾ ਜੀ? ਪਰ ਉਹ ਤਾਂ ਸੰਨਿਆਸੀ। ਹਾਂ ਨੀਲੂ, 20 ਸਾਲ ਪਹਿਲਾਂ ਉਹ ਦੀਦੀ ਨੂੰ ਛੱਡ ਕੇ ਸੰਨਿਆਸੀ ਹੋ ਗਏ ਸੀ। ਤੂੰ ਤਾਂ ਦੇਖਿਆ ਵੀ ਨਹੀਂ ਸੀ ਉਹਨਾਂ ਨੂੰ। ਫਿਰ ਉਹ ਬੜੀ ਉਤਸੁਕਤਾ ਨਾਲ ਪੁੱਛਣ ਲੱਗੀ ਕਿ ਉਹ ਕੀ ਕਹਿ ਰਹੇ ਸੀ। ਮੈਂ ਉਸ ਨੂੰ ਦੱਸਿਆ ਕਿ ਉਹ ਦੀਦੀ ਨੂੰ ਇੱਕ ਵਾਰ ਮਿਲਣਾ ਚਾਹੁੰਦੇ ਹਨ। ਪਹਿਲਾਂ ਤਾਂ ਜੀ ਕੀਤਾ ਸੀ ਕਿ ਮੈਂ ਉਹਨਾਂ ਨੂੰ ਦਫ਼ਤਰ ਤੋਂ ਬਾਹਰ ਕੱਢ ਦੇਵਾਂ। 20 ਸਾਲ ਮੇਰੀ ਭੈਣ ਨੇ ਇਸ ਆਦਮੀ ਤੋਂ ਬਗੈਰ ਆਪਣੀ ਗ੍ਰਹਿਸਥੀ ਕਿਵੇਂ ਚਲਾਈ ਹੈ, ਇਹ ਮੈਂ ਹੀ ਜਾਣਦਾ। ਪਰ ਜੀਜਾ ਜੀ ਦੀ ਹਾਲਤ ਬਹੁਤ ਖਰਾਬ ਹੈ ਨੀਲੂ। ਅਜਿਹਾ ਲੱਗਦਾ ਜਿਵੇਂ ਹੁਣ ਵੀ ਡਿੱਗੇ ਕਿ ਹੁਣ ਵੀ ਡਿੱਗੇ। ਮੈਂ ਉਹਨਾਂ ਨਾਲ ਕੋਈ ਸਖਤੀ ਨਾਲ ਗੱਲ ਨਹੀਂ ਕਰ ਸਕਿਆ, ਪਰ ਉਸ ਤੋਂ ਬਾਅਦ ਮੈਂ ਕੋਈ ਫੈਸਲਾ ਨਹੀਂ ਲੈ ਸਕਿਆ। ਉਹ ਅੱਜ ਫਿਰ ਆਉਣ ਲਈ ਕਹਿ ਕੇ ਗਏ ਸੀ। ਸਮਝ ਵਿੱਚ ਨਹੀਂ ਆਉਂਦਾ ਕਿ ਕੀ ਕਰਾਂ। ਇੱਕ ਪਾਸੇ ਡਰ ਲੱਗਦਾ ਕਿ ਜੀਜਾ ਜੀ ਦੀ ਵਾਪਸੀ ਦੀਦੀ ਦੇ ਲਈ ਸ਼ਰਾਪ ਨਾ ਬਣ ਜਾਵੇ ਤੇ ਦੂਜੇ ਪਾਸੇ ਉਹਨਾਂ ਦੀ ਤਰਸਯੋਗ ਹਾਲਤ ਮੈਨੂੰ ਸਖਤੀ ਕਰਨ ਤੋਂ ਰੋਕ ਰਹੀ ਹੈ। ਇੰਨਾ ਸੁਣ ਕੇ ਪਤਨੀ ਨੇ ਕਿਹਾ, ਦੇਖੋ, ਮੈਂ ਨਹੀਂ ਜਾਣਦੀ ਹਾਂ ਕਿ ਉਸ ਸਮੇਂ ਜਦੋਂ ਉਹਨਾਂ ਨੇ ਘਰ ਛੱਡਿਆ ਤਾਂ ਹਾਲਾਤ ਕੀ ਰਹੇ ਹੋਣਗੇ, ਪਰ ਅੱਜ ਜਦੋਂ ਦੀਦੀ ਨੂੰ ਮਿਲਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਰੋਕਣਾ ਵੀ ਠੀਕ ਨਹੀਂ ਆ। ਪਤੀ ਪਤਨੀ ਦਾ ਰਿਸ਼ਤਾ ਸਿਰਫ ਜਿਸਮ ਦਾ ਰਿਸ਼ਤਾ ਤਾਂ ਨਹੀਂ ਹੁੰਦਾ ਨਾ। ਇਸ ਲਈ ਤੁਸੀਂ ਦੀਦੀ ਨੂੰ ਇੱਥੇ ਬੁਲਾ ਲਓ, ਫਿਰ ਉਹਨਾਂ ਦਾ ਮਨ ਕਿਸੇ ਤਰ੍ਹਾਂ ਟਟੋਲ ਕੇ ਦੇਖੋ।
ਜੇਕਰ ਕਿਤੇ ਉਹਨਾਂ ਦੇ ਦਿਲ ਦੇ ਕੋਨੇ ਵਿੱਚ ਹਜੇ ਵੀ ਜੀਜਾ ਜੀ ਦੇ ਲਈ ਜਗ੍ਹਾ ਹੈ ਤਾਂ ਠੀਕ ਹੈ, ਨਹੀਂ ਤਾਂ ਦੀਦੀ ਨੂੰ ਕੋਈ ਬਹਾਨਾ ਕਰ ਦੇਵਾਂਗੇ ਤੇ ਆਪਾਂ ਜਿੰਨਾ ਹੋ ਸਕਿਆ ਖੁਦ ਜੀਜਾ ਜੀ ਦੀ ਮਦਦ ਕਰਾਂਗੇ। ਮੇਰਾ ਸ਼ੱਕ ਦੂਰ ਹੋਣ ਦਾ ਨਾਮ ਹੀ ਨਹੀਂ ਸੀ ਲੈ ਰਿਹਾ। ਮੈਂ ਫਿਰ ਪੁੱਛਿਆ ਕਿ ਨੀਲੂ, ਕਿਤੇ ਅਜਿਹਾ ਨਾ ਹੋਵੇ ਕਿ। ਕੁਝ ਨਹੀਂ ਹੋਵੇਗਾ, ਤੁਸੀਂ ਦੀਦੀ ਨੂੰ ਬੁਲਾਓ। ਆਪਾਂ ਨੂੰ ਉਹਨਾਂ ਨੂੰ ਵੀ ਮਿਲਿਆਂ ਨੂੰ ਵੈਸੇ ਵੀ ਬਹੁਤ ਦਿਨ ਹੋ ਗਏ, ਇਸੇ ਬਹਾਨੇ ਉਹਨਾਂ ਨਾਲ ਮੁਲਾਕਾਤ ਹੋ ਜਾਵੇਗੀ। ਉਸਨੇ ਮੈਨੂੰ ਤਸੱਲੀ ਦਿੰਦਿਆਂ ਕਿਹਾ ਸੀ। ਉਦੋਂ ਹੀ ਮੇਰਾ ਛੋਟਾ ਬੇਟਾ ਰੋਣ ਲੱਗਾ ਤੇ ਨੀਲੂ ਉੱਠ ਕੇ ਚਲੀ ਗਈ। ਫਿਰ ਮੈਂ ਪਤਨੀ ਦੇ ਕਹਿਣ ਤੇ ਦੀਦੀ ਨੂੰ ਫੋਨ ਕੀਤਾ। ਫੋਨ ਕਰਦੇ ਸਮੇਂ ਮੈਂ ਕਾਫੀ ਹਲਕਾ ਮਹਿਸੂਸ ਕਰ ਰਿਹਾ ਸੀ। ਸ਼ਾਇਦ ਪਤਨੀ ਠੀਕ ਕਹਿ ਰਹੀ ਸੀ, ਬੁਲਾਉਂਦੇ ਹਾਂ ਦੀਦੀ ਨੂੰ। ਦੀਦੀ ਨੂੰ ਫੋਨ ਕੀਤਾ। ਪਹਿਲਾਂ ਤਾਂ ਉਹਨਾਂ ਦੇ ਕੋਲ ਵਿਹਲ ਨਹੀਂ ਸੀ। ਕਾਫੀ ਮਿੰਨਤਾਂ ਤਰਲਿਆਂ ਤੋਂ ਬਾਅਦ ਜਦੋਂ ਮੈਂ ਕਿਹਾ ਕਿ ਦੀਦੀ ਮੇਰੀ ਸਿਹਤ ਠੀਕ ਨਹੀਂ ਹੈ, ਡਾਕਟਰ ਨੇ, ਫਿਰ ਪਤਾ ਨਹੀਂ ਮੈਂ ਕੀ ਕੀ ਕਹਿ ਦਿੱਤਾ, ਮੈਨੂੰ ਖੁਦ ਵੀ ਯਾਦ ਨਹੀਂ। ਮੈਂ ਜਾਣਦਾ ਸੀ ਕਿ ਮੇਰੀ ਬਿਮਾਰੀ ਦਾ ਨਾਮ ਸੁਣ ਕੇ ਦੀਦੀ ਭੱਜੀ ਆਵੇਗੀ। ਉਸ ਦਿਨ ਮੈਂ ਦਫ਼ਤਰ ਵੀ ਨਹੀਂ ਸੀ ਜਾ ਸਕਿਆ ਤੇ ਉਹੀ ਹੋਇਆ ਵੀ। ਦੀਦੀ ਦੂਜੇ ਹੀ ਦਿਨ ਅਗਮ ਨੂੰ ਲੈ ਕੇ ਆ ਗਈ ਸੀ। ਇੱਧਰ ਮੇਰੀ ਸੋਚ ਮੇਰੇ ਉੱਪਰ ਇਸ ਤਰ੍ਹਾਂ ਹਾਵੀ ਹੋ ਗਈ ਕਿ ਮੈਨੂੰ ਸੱਚੀ ਬੁਖਾਰ ਹੋ ਗਿਆ। ਕੀ ਹੋਇਆ ਵਿਕਰਮ, ਹੁਣ ਕਿਵੇਂ ਸਿਹਤ ਹੈ ਤੇਰੀ? ਦੀਦੀ ਕਾਫੀ ਘਬਰਾ ਗਈ ਸੀ। ਉਹਨਾਂ ਨੇ ਮੇਰੇ ਮੱਥੇ ਤੇ ਹੱਥ ਰੱਖਦੇ ਹੋਏ ਪੁੱਛਿਆ ਸੀ, ਹੁਣ ਤਾਂ ਠੀਕ ਆ? ਦੀਦੀ, ਮੰਮੀ ਦੀ ਯਾਦ ਆ ਰਹੀ ਸੀ, ਸੋਚਿਆ ਕਿ ਤੁਸੀਂ ਆ ਜਾਓਗੇ ਤਾਂ। ਵੈਸੇ ਮੇਰੀ ਖਾਤਰ ਕਾਫੀ ਨੁਕਸਾਨ ਹੋ ਗਿਆ ਹੋਵੇਗਾ ਤੁਹਾਡਾ। ਦੀਦੀ ਮੁਸਕਰਾ ਕੇ ਕਹਿਣ ਲੱਗੀ, ਪਾਗਲ ਆ ਤੂੰ। ਫਿਰ ਦੀਦੀ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ ਤੇ ਕਹਿਣ ਲੱਗੀ, ਨੁਕਸਾਨ ਕਾਹਦਾ, ਮੈਂ ਤਾਂ ਖੁਦ ਨੂੰ ਬਿਜ਼ੀ ਰੱਖਣ ਦੇ ਲਈ ਕੰਮ ਕਰਦੀ ਹਾਂ। ਚੱਲ ਹੁਣ ਮੈਂ ਕੁਝ ਦਿਨ ਇੱਥੇ ਹੀ ਰਹਾਂਗੀ। ਉਸ ਦਿਨ ਅਸੀਂ ਦੇਰ ਤੱਕ ਬੈਠੇ ਗੱਲਾਂ ਕਰਦੇ ਰਹੇ, ਪਰ ਸਾਡੇ ਦੋਨਾਂ ਪਤੀ ਪਤਨੀ ਦੀ ਹਿੰਮਤ ਨਹੀਂ ਹੋ ਰਹੀ ਸੀ ਕਿ ਜੀਜਾ ਜੀ ਦੇ ਬਾਰੇ ਵਿੱਚ ਕੋਈ ਗੱਲ ਕਹੀਏ। ਦੂਜੇ ਦਿਨ ਸਵੇਰੇ ਅਸੀਂ ਸਾਰੇ ਵਿਹੜੇ ਵਿੱਚ ਬੈਠੇ ਸੀ। ਮੈਂ ਚਾਹ ਕੇ ਵੀ ਦੀਦੀ ਨੂੰ ਕੁਝ ਨਹੀਂ ਸੀ ਕਹਿ ਸਕਿਆ। ਨੀਲੂ ਪਕੌੜੇ ਤਲ ਰਹੀ ਸੀ। ਦੀਦੀ ਸ਼ਾਇਦ ਮੇਰੀ ਸ਼ਸ਼ੋਪੰਜ ਨੂੰ ਸਮਝ ਗਈ ਸੀ। ਕੀ ਗੱਲ ਹੈ ਵਿਕਰਮ, ਤੂੰ ਸ਼ਾਇਦ ਕੁਝ ਕਹਿਣਾ ਚਾਹੁੰਦਾ ਮੈਨੂੰ? ਦੀਦੀ ਨੇ ਮੇਰੇ ਵੱਲ ਦੇਖਦੇ ਹੋਏ ਕਿਹਾ ਸੀ। ਨਹੀਂ ਨਹੀਂ ਦੀਦੀ, ਮੈਂ ਹੜਬੜਾ ਗਿਆ ਸੀ। ਫਿਰ ਮੈਨੂੰ ਇਸ ਤਰ੍ਹਾਂ ਕਿਉਂ ਲੱਗ ਰਿਹਾ ਕਿ ਤੂੰ ਮੈਨੂੰ ਕੁਝ ਕਹਿਣਾ ਚਾਹੁੰਦਾ? ਕੋਈ ਪਰੇਸ਼ਾਨੀ ਹੈ ਤਾਂ ਦੱਸ। ਦੀਦੀ ਨੇ ਬੜੇ ਪਿਆਰ ਨਾਲ ਪੁੱਛਿਆ ਸੀ। ਮੇਰੇ ਤੋਂ ਨਹੀਂ ਦੀਦੀ। ਹਜੇ ਮੈਂ ਆਪਣਾ ਵਾਕ ਪੂਰਾ ਵੀ ਨਹੀਂ ਸੀ ਕਰ ਸਕਿਆ ਕਿ ਡੋਰਬੈਲ ਵੱਜੀ। ਮੈਂ ਉੱਠਣਾ ਹੀ ਚਾਹੁੰਦਾ ਸੀ ਕਿ ਦੀਦੀ ਬੋਲ ਪਈ, ਤੂੰ ਬੈਠ, ਮੈਂ ਦੇਖਦੀ ਹਾਂ। ਉਹਨਾਂ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ। ਮੇਰੀ ਨਜ਼ਰ ਵੀ ਦਰਵਾਜ਼ੇ ਵੱਲ ਹੀ ਸੀ। ਦਰਵਾਜ਼ੇ ਤੇ ਜੀਜਾ ਜੀ ਖੜ੍ਹੇ ਸੀ। ਮੈਨੂੰ ਲੱਗਿਆ ਕਿ ਮੇਰਾ ਸਾਹ ਰੁਕ ਜਾਣਾ। ਤੂੰ, ਉਹ ਵੀ ਇੱਥੇ?
ਇੰਨਾ ਕਹਿ ਕੇ ਦੀਦੀ ਰੁਕ ਗਈ ਤੇ ਪਥਰਾਈਆਂ ਨਜ਼ਰਾਂ ਨਾਲ ਉਹਨਾਂ ਨੂੰ ਦੇਖਣ ਲੱਗੀ। ਉਹਨਾਂ ਨੇ ਸ਼ਾਇਦ ਜੀਜਾ ਜੀ ਨੂੰ ਪਹਿਚਾਨ ਲਿਆ ਸੀ। ਜੀਜਾ ਜੀ ਆਪਣੇ ਕੰਬਦੇ ਹੱਥਾਂ ਨੂੰ ਜੋੜ ਕੇ ਰੋ ਪਏ। ਰੂਬੀ, ਮੈਂ ਇੱਕ ਬਦਕਿਸਮਤ ਅਪਰਾਧੀ ਜੋ ਭਟਕ ਕੇ ਕਿਸੇ ਹੋਰ ਦੁਨੀਆ ਵਿੱਚ ਚਲਾ ਗਿਆ ਸੀ। ਉੱਥੇ ਜਿੱਥੇ ਰੱਬ ਦੇ ਨਾਮ ਤੇ ਸੌਦੇ ਹੁੰਦੇ ਹਨ, ਜਿੱਥੇ ਰੱਬ ਦੀ ਨਿਲਾਮੀ ਕੀਤੀ ਜਾਂਦੀ ਹੈ। ਤੇ ਜਦੋਂ ਹੋਸ਼ ਆਇਆ ਤਾਂ ਮੈਂ ਇੰਨੀ ਦੂਰ ਨਿਕਲ ਗਿਆ ਕਿ ਵਾਪਸ ਤੇਰੇ ਕੋਲ ਆਉਣ ਦੇ ਲਈ ਮੇਰੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ ਸੀ। ਸ਼ਰਮਿੰਦਗੀ ਨਾਲ ਆਪਣੇ ਚਿਹਰੇ ਨੂੰ ਲੁਕੋ ਕੇ ਭਟਕਦਾ ਭਟਕਦਾ ਕਿਸੇ ਤਰ੍ਹਾਂ ਵਿਕਰਮ ਦਾ ਪਤਾ ਲਗਾ ਸਕਿਆ। ਆਪਣੇ ਆਖਰੀ ਸਮੇਂ ਤੇਰੇ ਤੋਂ ਮਾਫੀ ਮੰਗਣ ਦੀ ਲਾਲਸਾ ਵਿੱਚ ਮੈਂ ਇਸ ਦੇ ਕੋਲ ਆਇਆ ਸੀ, ਪਰ ਮੈਨੂੰ ਮਿਲਣ ਤੋਂ ਬਾਅਦ ਇਹ 3 ਦਿਨ ਤੋਂ ਦਫ਼ਤਰ ਨਹੀਂ ਆ ਰਿਹਾ ਸੀ। ਅੱਜ ਪਤਾ ਲੱਗਾ ਕਿ ਇਹ ਬਿਮਾਰ ਹੈ। ਮੈਂ ਕਿਸੇ ਤਰ੍ਹਾਂ ਇਸ ਦੇ ਘਰ ਦਾ ਪਤਾ ਲਗਾ ਕੇ ਇਸ ਨੂੰ ਦੇਖਣ ਆ ਗਿਆ। ਮੈਨੂੰ ਮਾਫ ਕਰ ਦੇ ਰੂਬੀ, ਸ਼ਾਇਦ ਤੇਰੀ ਮਾਫੀ ਮੈਨੂੰ ਕੁਝ ਸ਼ਾਂਤੀ ਦੇ ਸਕੇ। ਮੈਨੂੰ ਮਾਫ। ਇੰਨਾ ਕਹਿ ਕੇ ਉਹ ਹਫਦੇ ਹੋਏ ਉੱਥੇ ਹੀ ਬੈਠ ਗਏ ਸੀ। ਦੀਦੀ ਨੇ ਹੌਲੀ ਜਿਹੀ ਉਹਨਾਂ ਦੇ ਹੱਥਾਂ ਨੂੰ ਫੜ ਕੇ ਖੜਾ ਕੀਤਾ ਤੇ ਕਿਹਾ, ਤੁਸੀਂ ਤਾਂ ਇੱਕ ਅਣਜਾਣੀ ਮੰਜ਼ਿਲ ਦੀ ਤਲਾਸ਼ ਵਿੱਚ ਭਟਕਦੇ ਰਹੇ, ਪਰ ਮੈਂ ਤਾਂ ਇੱਕ ਅਜਿਹੀ ਨਦੀ ਬਣ ਗਈ ਸੀ ਜਿਸ ਦੀ ਕੋਈ ਮੰਜ਼ਿਲ ਹੀ ਨਹੀਂ ਸੀ। ਹੁਣ ਤੁਸੀਂ ਵਾਪਸ ਆਏ ਹੋ ਤਾਂ ਸ਼ਾਇਦ ਮੈਨੂੰ ਵੀ ਮੇਰੀ ਮੰਜ਼ਿਲ ਮਿਲ ਜਾਵੇ। ਮੈਂ ਥੋੜਾ ਹੋਰ ਦੀਦੀ ਦੇ ਕੋਲ ਹੋ ਗਿਆ ਤੇ ਕਹਿਣ ਲੱਗਾ, ਦੀਦੀ ਮੈਨੂੰ ਮਾਫ। ਮੈਂ ਉਹਨਾਂ ਦੇ ਮੋਢੇ ਤੇ ਸਿਰ ਰੱਖ ਕੇ ਰੋ ਰਿਹਾ ਸੀ। ਉਹਨਾਂ ਨੇ ਪਿਆਰ ਨਾਲ ਸਿਰ ਤੇ ਹੱਥ ਫੇਰਦਿਆਂ ਕਿਹਾ, ਇਹੀ ਗੱਲ ਕਹਿਣਾ ਚਾਹੁੰਦਾ ਸੀ ਨਾ ਤੂੰ, ਪਾਗਲ। ਭਟਕਦਾ ਤਾਂ ਇਨਸਾਨ ਹੀ ਹੈ ਨਾ। ਤੇ ਨਫ਼ਰਤ, ਨਫ਼ਰਤ ਤਾਂ ਮੈਂ ਕਿਸੇ ਨੂੰ ਨਹੀਂ ਕਰਦੀ, ਫਿਰ ਇਹਨਾਂ ਨੂੰ ਕਿਵੇਂ ਕਰਾਂਗੀ? ਇਹ ਵਾਪਸ ਆਏ, ਜ਼ਿੰਦਗੀ ਦੀ ਹਕੀਕਤ ਨੂੰ ਸਮਝ ਕੇ ਮੇਰੇ ਲਈ ਬਸ ਇਹੀ ਬਹੁਤ ਹੈ। ਅੱਜ ਪਿਤਾ ਜੀ ਦੀ ਆਤਮਾ ਨੂੰ ਸ਼ਾਂਤੀ ਮਿਲ ਗਈ ਹੋਵੇਗੀ। ਇੰਨਾ ਕਹਿ ਕੇ ਦੀਦੀ ਮੈਨੂੰ ਫੜ ਕੇ ਉੱਚੀ ਉੱਚੀ ਰੋਣ ਲੱਗੀ ਸੀ। ਵਰਿਆਂ ਤੋਂ ਚੁੱਪ ਦੀਦੀ ਅੱਜ ਸਾਰੇ ਬੰਧਨ ਤੋੜ ਕੇ ਰੋਈ ਜਾ ਰਹੀ ਸੀ। ਅਗਮ ਆਪਣੇ ਦੋਨਾਂ ਹੱਥਾਂ ਨਾਲ ਆਪਣੇ ਕੰਬਦੇ ਪਿਤਾ ਨੂੰ ਗਲੇ ਲਗਾ ਕੇ ਰੋ ਰਿਹਾ ਸੀ। ਸਮੇਂ ਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਅੱਗੇ ਆਉਣ ਵਾਲੇ ਸਮੇਂ ਨੂੰ ਖੂਬਸੂਰਤ ਜ਼ਰੂਰ ਬਣਾਇਆ ਜਾ ਸਕਦਾ। ਪੂਰੇ ਘਰ ਵਿੱਚ ਹੰਝੂਆਂ ਦੀ ਬਰਸਾਤ ਹੋ ਰਹੀ ਸੀ, ਜਿਸ ਵਿੱਚ ਸਾਰੇ ਗਿਲੇ ਸ਼ਿਕਵੇ ਵਹਿ ਗਏ ਸੀ। ਸੋ ਦੋਸਤੋ, ਪਰਮਾਤਮਾ ਦੀ ਤਲਾਸ਼ ਵਿੱਚ ਸੰਨਿਆਸ ਲੈ ਕੇ ਇਸ ਖੂਬਸੂਰਤ ਗ੍ਰਹਿਸਥ ਜੀਵਨ ਨੂੰ ਤਬਾਹ ਕਰਨਾ ਹੀ ਹੁੰਦਾ ਹੈ। ਪਰਮਾਤਮਾ ਤਾਂ ਖੁਦ ਸਾਡੇ ਅੰਦਰ ਹੈ, ਸਾਡੇ ਆਲੇ ਦੁਆਲੇ ਵਿੱਚ ਹੈ। ਫਿਰ ਅਸੀਂ ਉਸ ਨੂੰ ਲੱਭਣ ਵਿੱਚ ਆਪਣਾ ਸਮਾਂ ਤੇ ਆਪਣੇ ਰਿਸ਼ਤੇ ਕਿਉਂ ਖਰਾਬ ਕਰਦੇ ਹਾਂ? ਤੁਸੀਂ ਵੀ ਦੱਸਿਓ ਕਿ ਪਰਮਾਤਮਾ ਵੀ ਕੋਈ ਲੱਭਣ ਦੀ ਚੀਜ਼ ਹੈ? ਤੇ ਇਹ ਵੀ ਦੱਸਿਓ ਕਿ ਦੀਦੀ ਨੇ ਜੀਜਾ ਜੀ ਨੂੰ ਮਾਫ ਕਰਕੇ ਠੀਕ ਕੀਤਾ? ਤੁਹਾਡੇ ਜਵਾਬ ਦਾ ਇੰਤਜ਼ਾਰ ਜ਼ਰੂਰ ਰਹੇਗਾ। ਚੰਗੀ ਲੱਗੀ ਕਹਾਣੀ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੱਲ ਇੱਕ ਹੋਰ ਵੱਖਰੀ ਤੇ ਦਿਲ ਨੂੰ ਛੋਹ ਜਾਣ ਵਾਲੀ ਕਹਾਣੀ ਦੇ ਨਾਲ, ਪਰ ਅੱਜ ਦੀ ਕਹਾਣੀ ਬਾਰੇ ਵਿਚਾਰ ਜ਼ਰੂਰ ਲਿਖਿਓ।